ਕੀ ਨਾਂ ਕੀ ਭਾਈ ਆਪਣਾ?
ਮੇਜਰ ਸਿੰਘ ਜੀ।
ਕਿਹੜਾ ਪਿੰਡ ਆ?
ਸਭਰਾ ਜੀ।
ਕੀ ਮਸਲਾ ਜਿਹੜਾ ਇਹਨਾਂ ਦੇ ਲਈ ਖੜਿਆ ਸੀ?
ਇਹ ਆਪਣਾ ਵੀਰ ਰਿਸ਼ਪਾਲ ਸਿੰਘ ਆ, ਉਹਦੀ ਮਾਤਾ ਵਾ ਤੇ ਜੋ ਪਿਛਲੇ ਦਿਨੀ ਇੱਥੇ ਸਹਿਜ ਪਾਠ ਦਾ ਭੋਗ ਸੀ ਲਵਲੀ ਚੱਕੀ ਵਾਲਾ, ਉਹਦੇ ਘਰੇ ਉਹ ਛੱਤ ਡਿੱਗਣ ਕਾਰਨ ਇਹਦੇ ਥੱਲੇ ਆ ਗਏ। ਇਹਨਾਂ ਦੇ ਤੇ ਜਿਹੜੇ ਹਲਵਾਈ ਲੱਗੇ ਸੀ, ਉਹ ਤੇਲ ਜਿਹੜਾ ਜਦੋਂ ਵੀ ਖਿਲਰਿਆ, ਤੇਲ ਪੈ ਗਿਆ ਇਹਨਾਂ ਦੇ ਉੱਤੇ ਤੇ ਦਿਖਦਾ ਹੀ ਆ ਤੁਹਾਨੂੰ, ਬਹੁਤ ਜ਼ਿਆਦਾ ਸੜਿਆ ਪਿਆ ਸਰੀਰ ਤੇ ਮਾਤੜ ਬੰਦਾ ਵਿਚਾਰਾ ਦਿਹਾੜੀ ਧੱਪਾ ਕਰਕੇ ਤੇ ਆਪਦਾ ਗੁਜ਼ਾਰਾ ਕਰਦਾ। ਘਰ ਦਾ ਬਹੁਤ ਜਿਹੜਾ ਹਾਲਾਤ ਨਾ ਉਹ ਨਾਜ਼ੁਕ ਜਿਹੇ ਆ ਤੇ ਇਹਨਾਂ ਦੀ ਮਦਦ ਕੀਤੀ ਜਾਵੇ ਔਰ ਇਲਾਜ ਕਰਾ ਸਕੇ। ਇਹੋ ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ?
ਨਾਮ ਬਾਬਾ ਸਿੰਘ ਹੈ ਜੀ।
ਹਾਂਜੀ।
ਮੈਂ ਸਭਰਾ, ਪਿੰਡ ਸਭਰਾ ਦਾ ਰਹਿਣ ਵਾਲਾ ਜੀ। ਇਹ ਮਾਤਾ ਜੀ ਸਾਡੇ ਗੁਆਂਢ ਰਹਿੰਦੀ ਏ ਤੇ ਇਹ ਆਪਣੇ ਭੋਗ ਤੇ ਗਏ ਸੀ ਤੇ ਉੱਥੇ ਛੱਤ ਡਿੱਗਣ ਦੇ ਕਾਰਨ ਇਹਨਾਂ ਤੇ ਤੇਲ ਪੈ ਗਿਆ ਤੇ ਬਹੁਤ ਜ਼ਿਆਦਾ ਜ਼ਖਮੀ ਹੋ ਗਏ ਤੇ ਇਹ ਵਿਚਾਰੇ ਗਰੀਬ ਏ, ਇਹਨਾਂ ਦਾ ਕੋਈ ਕਮਾਉਣ ਵਾਲਾ ਨਹੀਂ। ਇੱਕ ਮੁੰਡਾ ਹੈ, ਉਹ ਵੀ ਦਿਹਾੜੀਆਂ ਕਰਕੇ ਘਰ ਦਾ ਗੁਜ਼ਾਰਾ ਕਰਦੇ ਨੇ ਤੇ ਹੋ ਸਕੇ ਤੇ ਇਹਨਾਂ ਦੀ ਮਦਦ ਕੀਤੀ ਜਾਵੇ, ਹੋਰ ਇਹਨਾਂ ਦਾ ਦਵਾਈ ਦਾਰੂ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਪਾਲ ਜੀ।
ਕਿਹੜਾ ਪਿੰਡ ਆ?
ਸਭਰਾ ਜੀ।
ਕੀ ਮਸਲਾ ਜਿਹੜਾ ਮਾਤਾ ਤੁਹਾਡੀ ਦੀ?
ਮਾਤਾ ਦਾ ਜ਼ਿਆਦਾ ਮੰਦੀ ਹਾਲਤ ਆ ਜੀ, ਕੋਈ ਨਾ ਕੋਈ ਇਹਦੀ ਸਹਾਇਤਾ ਕੀਤੀ ਜਾਵੇ, ਇਲਾਜ ਕਰਾਇਆ ਜਾਵੇ। ਸਾਡੀ ਤੇ ਇਹੋ ਬੇਨਤੀ ਹੈ ਜੀ।
ਕਿੰਨੇ ਕੁ ਪਰਸੈਂਟ ਜਿਹੜੇ ਸੜੇ ਆ?
ਵਾਹਵਾ ਸਾਈਡ ਸੜੀ ਆ ਜੀ, 15-20 ਜਾਣੇ ਸੜੇ ਆ।
ਤੇ ਕੀ ਚੂੜਾ ਵੀ ਕੋਈ?
ਹਾਂਜੀ, ਚੂਕਣੇ ਤੇ ਆ ਸੱਟ ਜੀ। ਤੇ ਇੱਕ ਮੋਢੇ ਤੇ ਆ ਤੇ ਸਾਈਡ ਸੜੀ ਆ, ਮੂੰਹ ਸੜਿਆ।
ਤੇ ਕੋਈ ਇਲਾਜ?
ਇਲਾਜ ਪਹਿਲਾਂ ਅਸੀਂ ਤੇ ਉੱਥੇ ਪੱਟੀ ਦਾਖਲ ਕਰਾ ਛੱਡੀ ਆ ਜੀ, ਉੱਥੋਂ ਮੁੜ ਕੇ ਛੁੱਟੀ ਲੈ ਕੇ ਹੁਣ ਪ੍ਰਾਈਵੇਟ ਕਰਾਉਣ ਦਾ ਮਾੜਾ ਮੋਟਾ ਇਲਾਜ ਤੇ ਕੋਈ ਐਡੀ ਗੱਲ ਨਹੀਂ, ਕੋਈ ਸਾਡੀ ਸਹਾਇਤਾ ਕੀਤੀ ਜਾਵੇ।
ਮੰਨ ਲਓ ਜੇਕਰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ?
ਹਾਂਜੀ, 7529017735 ਜੀ।
ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
7529017735 ਜੀ।
ਤੇ ਲੋਕੇਸ਼ਨ ਦੱਸ ਦਿਓ ਆਪਦੀ ਕਿੱਥੇ ਆ।
ਲੋਕੇਸ਼ਨ ਪਤੀ ਜੀ।
ਅੱਛਾ।
ਮੇਜਰ ਸਿੰਘ ਵਿਛੜ ਕੇ ਘਰ ਦੇ ਲਾਗੇ ਜੀ। ਬੇਨਤੀ ਕਰਦਾ ਜੀ, ਸਾਡੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਜਿੰਨੀ ਹੋ ਸਕੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।